ਸਾਨੂੰ ਅੱਜ ਤੱਕ ਦੱਸਿਆ ਗਿਆ ਕਿ ਦੁਨੀਆ Big Bang ਨਾਲ ਬਣੀ, ਪਰ ਸਵਾਲ ਇਹ ਹੈ, ਉਸ ਤੋਂ ਪਹਿਲਾਂ ਕੀ ਸੀ? ਨਾ ਸਮਾਂ ਸੀ, ਨਾ ਧਰਤੀ, ਨਾ ਅਸਮਾਨ, ਨਾ ਇਨਸਾਨ ਸੀ, ਨਾ ਹੀ ਰੱਬ। ਸਿਰਫ ਖਾਮੋਸ਼ੀ, ਇੱਕ ਐਸਾ ਖਾਲੀਪਨ ਜਿਸ ਨੂੰ ਅਸੀਂ ਸਮਝ ਵੀ ਨਹੀਂ ਸਕਦੇ। ਪਰ ਫਿਰ ਇੱਕ ਪਲ ਆਇਆ ਜਦੋਂ ਕੁਝ ਨਾ ਹੋਣ ਵਿੱਚ ਕੁਝ ਹੋਇਆ। ਇਸ ਨੂੰ ਅਸੀਂ ਕਹਿੰਦੇ ਹਾਂ ਸ਼ੁਰੂਆਤ। ਪਰ ਕੀ ਇਹ ਸੱਚਮੁੱਚ ਸ਼ੁਰੂਆਤ ਸੀ ਜਾਂ ਕਿਸੇ ਹੋਰ ਚੀਜ਼ ਦੀ ਦੁਬਾਰਾ ਚਾਲੂ ਹੋਣ ਵਾਲੀ ਕਹਾਣੀ? ਇਸ ਤੋਂ ਹੀ ਅਸੀਂ ਲੱਭਣਾ ਸ਼ੁਰੂ ਕਰਦੇ ਹਾਂ ਅਸਲ ਇਤਿਹਾਸ। ਸੋ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਅਜਿਹੇ ਪਲ ਨਾਲ ਜਿੱਥੇ ਨਾ ਸਮਾਂ ਸੀ, ਨਾ ਥਾਂ। ਅਚਾਨਕ ਇੱਕ ਅਜਿਹਾ ਧਮਾਕਾ ਹੋਇਆ ਜਿਸ ਨੂੰ ਅਸੀਂ ਕਹਿੰਦੇ ਹਾਂ Big Bang. ਪਰ ਇਹ ਕੋਈ ਆਮ ਧਮਾਕਾ ਨਹੀਂ ਸੀ। ਇਹ ਉਹ ਪਲ ਸੀ ਜਦ ਸਮਾਂ ਚੱਲਣਾ ਸ਼ੁਰੂ ਹੋਇਆ ਸੀ, ਜਦ ਥਾਂ ਬਣੀ, ਜਦੋਂ ਸਭ ਕੁਝ ਇੱਕ ਇਨਫਿਨਿਟ ਛੋਟੇ ਬਿੰਦੂ 'ਚ ਸੀ ਅਤੇ ਉਹ ਬਿੰਦੂ ਫਟਿਆ। ਹੁਣ ਤੱਕ ਵੀ ਸਭ ਤੋਂ ਵੱਡੀ ਘਟਨਾ। ਕੀ ਜੋ ਅਸੀਂ ਅੱਜ ਦੇਖ ਰਹੇ ਹਾਂ, ਤਾਰੇ, ਗੈਲੈਕਸੀ, ਧਰਤੀ, ਸਭ ਕੁਝ ਉਸੇ ਧਮਾਕੇ ਤੋਂ ਪੈਦਾ ਹੋਇਆ? ਪਰ Big Bang ਦੇ ਨਾਲ ਨਾਲ ਇੱਕ ਹੋਰ ਚੀਜ਼ ਵੀ ਪੈਦਾ ਹੋਈ, ਰਹੱਸ। ਕਿਉਂ ਹੋਇਆ, ਕਿਵੇਂ ਹੋਇਆ, ਕਿਸ ਨੇ ਕੀਤਾ? ਅਗਲੇ ਐਪੀਸੋਡ 'ਚ ਅਸੀਂ ਵੇਖਦੇ ਹਾਂ ਕਿ ਇਸ ਧਮਾਕੇ ਤੋਂ ਬਾਅਦ ਕਿਵੇਂ ਜਗਤ ਵਧਿਆ ਅਤੇ ਪਹਿਲੀ ਗੈਲੈਕਸੀ ਕਿਵੇਂ ਬਣੀ।